ਕਹਿੰਦੇ ਨੇ ਇੱਕ ਆਦਮੀ ਨੂੰ ਤੇਹ ਲੱਗ ਗਈ, ਤੇਹ ਲੱਗ ਗਈ ਤੇ ਉਹਨੂੰ ਉਹਨੇ ਪੁੱਛਿਆ, ਪਾਣੀ ਕਿਸ ਤਰ੍ਹਾਂ ਪੀਆਂ? ਉਹਨੇ ਆਖਿਆ, ਪਾਣੀ ਤੇ ਜ਼ਮੀਨ ਸਾਰੀ ਧਰਤੀ ਦੇ ਥੱਲੇ ਹੈਗਾ, ਜਿੱਥੋਂ ਮਰਜ਼ੀ ਪਾਣੀ ਪੀ ਲੈ। ਉਹਨੇ ਕਹੀ ਫੜੀ ਤੇ ਪਾਣੀ ਉਹ ਜ਼ਮੀਨ ਪੁੱਟਣ ਲੱਗ ਪਿਆ। ਪੁੱਟਦਾ ਪੁੱਟਦਾ ਥੱਕ ਗਿਆ। ਉਹਨੇ ਆਖਿਆ, ਇੱਥੇ ਨਹੀਂ ਮਿਲਿਆ, ਥੋੜ੍ਹਾ ਜਿਹਾ ਅਗਾਂਹ ਹੋ ਫਿਰ ਪੁੱਟਣ ਲੱਗ ਪਿਆ, ਥੋੜ੍ਹਾ ਜਿਹਾ ਅਗਾਂਹ ਹੋ ਕੇ ਫਿਰ ਪੁੱਟਣ। ਇਸੇ ਤਰ੍ਹਾਂ ਹੀ ਉਹਦੀ ਉਮਰ ਲੰਘ ਗਈ ਤੇ ਪਾਣੀ ਨਹੀਂ ਮਿਲਿਆ ਕਿਤੋਂ। ਸੋ ਸਤਿਗੁਰਾਂ ਦੇ ਉਪਦੇਸ਼ ਤੁਸੀਂ ਬਾਰ-ਬਾਰ ਸੁਣਦੇ ਹੋ ਕਿ ਜਿਸ ਵੇਲੇ ਅੱਜ ਸੰਤ ਵਰਿਆਮ ਸਿੰਘ ਹੋਰਾਂ ਨੇ ਵੀ ਤੁਹਾਨੂੰ ਪੜ੍ਹ ਕੇ ਸੁਣਾਇਆ ਸੀ, ਗੁਰ ਕੀ ਮੂਰਤ ਮਨ ਮੈਂ ਧਿਆਨ। ਸਤਿਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ ਦੇ ਉਪਦੇਸ਼ ਵੀ ਤੁਸੀਂ ਸੁਣਦੇ ਹੋ ਕਿ ਜਦੋਂ ਭਜਨ ਕਰੋ, ਸਤਿਗੁਰੂ ਦੀ ਮੂਰਤੀ ਆਪਣੇ ਅੰਦਰ ਵਸਾ ਕੇ ਕਰੋ। ਪਰ ਸਾਡੇ ਅੰਦਰ ਤੇ ਹੋਰ ਬੜਾ ਕੁਝ ਹੁੰਦਾ ਹੈ, ਮੂਰਤੀ ਲੰਘਣ ਨੂੰ ਥਾਂ ਨਹੀਂ ਹੁੰਦਾ ਉੱਥੇ। ਆਸਾ ਦੀ ਵਾਰ 'ਚ ਰੋਜ਼ ਤੁਸੀਂ ਸੁਣਦੇ ਹੋ, ਵਸਤੂ ਅੰਦਰ ਵਸਤ ਸਮਾਵੈ ਦੂਜੀ ਹੋਵੈ ਪਾਸ। ਇੱਕ ਘੜੇ ਵਿੱਚ ਮਿੱਟੀ ਪਈ ਹੈ ਤੇ ਆਖੋ ਸ਼ੱਕਰ ਪਾ ਦਈਏ, ਜਿੰਨਾ ਚਿਰ ਮਿੱਟੀ ਬਾਹਰ ਕੱਢ ਕੇ ਸਾਫ਼ ਨਹੀਂ ਕਰੋਗੇ ਓਨਾ ਚਿਰ ਉਹ ਉਹਦੇ ਸ਼ੱਕਰ ਨਹੀਂ ਪਾ ਸਕਦੇ।